ਵੀਡੀਓ ਚਲਾਈ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਨਾਮਧਾਰੀ ਪੇਜ ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਮੈਂ ਡਾਕਟਰ ਤਰਸੇਮ ਸਿੰਘ ਨਾਮਧਾਰੀ। ਅੱਜ ਜਿਹੜੀ ਵੀਡੀਓ ਬਣਾਉਣ ਦਾ ਮੇਨ ਮਕਸਦ ਆਪਣਾ ਇੱਕ ਵੱਖਰਾ ਹੀ ਟੌਪਿਕ ਆ, ਜੋ ਕਿ ਮੈਂ ਰਸਤੇ 'ਚ ਆਉਂਦੇ ਨੇ ਇਹ ਚੀਜ਼ ਨੋਟ ਕੀਤੀ। ਜਿਹੜੇ ਸਭ ਤੋਂ ਗੁਣਕਾਰੀ ਰੁੱਖ ਹੈ ਜਿਹੜਾ ਆਪਣਾ ਨਿੰਮ ਦਾ, ਜਿਹਦੇ ਤੋਂ ਲੱਖਾਂ ਦਵਾਈਆਂ ਤਿਆਰ ਹੁੰਦੀਆਂ। ਤੇ ਇਹ ਸ਼ੁਰੂਆਤ ਹੁੰਦੀ ਹੈ ਜਦੋਂ ਕਿ ਸਭ ਤੋਂ ਵੱਧ ਮੇਰੇ ਆਪਦੇ ਘਰ ਦੇ ਵਿੱਚ ਤਿੰਨ ਨਿੰਮ ਦੇ ਦਰਖਤ ਸੀਗੇ, ਜਿਹੜੇ ਤਿੰਨੋਂ ਸੁੱਕ ਚੁੱਕੇ ਆ। ਤੇ ਉਸ ਤੋਂ ਬਾਅਦ ਮੈਂ ਗੌਰ ਕੀਤੀ, ਕਿੰਨੇ ਏਰੀਏ ਘੁੰਮ ਕੇ ਆਏ ਆ, ਕਿੰਨੇ ਪਿੰਡਾਂ 'ਚ ਵੇਖਿਆ, ਕਿਤੇ ਵੀ ਨਿੰਮ ਦਾ ਦਰਖਤ ਹਰਾ ਨਹੀਂ ਲੱਭਿਆ। ਤੇ ਦੇਖੋ, ਕਿਸੇ ਵੀ ਹੋਰ ਦਰਖਤ ਨੂੰ ਕੁਦਰਤ ਨੇ ਜਾਂ ਆਪਾਂ ਕਹਿ ਸਕਦੇ ਹਾਂ ਠੰਡ ਨੇ ਨੁਕਸਾਨ ਨਹੀਂ ਕੀਤਾ, ਜਿੱਥੋਂ ਇਹ ਸਾਬਤ ਹੁੰਦਾ, ਭਲੀ ਭਾਂਤੀ ਆਪਾਂ ਜਾਣਦੇ ਹਾਂ ਵੀ ਜਿਹੜਾ ਕਲਯੁੱਗ ਦਾ ਸਮਾਂ ਜੋ ਅੱਜ ਦੀ ਸਥਿਤੀ ਦੇ ਵਿੱਚ ਵਾਪਰ ਰਿਹਾ, ਘੋਰ ਕਲਯੁੱਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਸ ਕਲਯੁੱਗ ਦੇ ਵਿੱਚ ਸੱਚੇ ਇਨਸਾਨ ਨੂੰ ਲਾ ਲਓ ਜਾਂ ਗੁਣਕਾਰੀ ਜਿਹੜੇ ਬੰਦੇ ਹੁੰਦੇ ਉਹਨਾਂ 'ਤੇ ਭੀੜਾਂ ਪੈਂਦੀਆਂ। ਅਤੇ ਦੀਪ ਸਿੱਧੂ ਤੋਂ ਲਾ ਕੇ ਜਿੰਨੇ ਵੀ ਸੱਚ ਦੀ ਆਵਾਜ਼ ਨੂੰ ਚੱਕਣ ਵਾਲੇ, ਕਿਉਂਕਿ ਸੱਚ ਹਮੇਸ਼ਾ ਕੌੜਾ ਹੁੰਦਾ। ਇਹ ਗੱਲਾਂ ਕੋਈ ਮੈਂ ਆਪਦੇ ਮਨੋਂ ਨਹੀਂ ਕਰ ਰਿਹਾ, ਕਿਉਂਕਿ ਇਹ ਗੱਲਾਂ ਭਲੀ ਭਾਂਤੀ ਸਾਰੇ ਜਾਣਦੇ ਆ ਕਿ ਸੱਚ ਹਮੇਸ਼ਾ ਚੁੱਭਦਾ, ਸੱਚ ਤੇ ਕੱਚ ਚੁੱਭਦਾ ਹੁੰਦਾ ਅਤੇ ਕੌੜਾ ਵੀ ਹੁੰਦਾ। ਸੱਚਾ ਬੰਦਾ ਕੌੜਾ ਵੀ ਹੋਊਗਾ। ਤਾਂ ਇਸੇ ਤਰ੍ਹਾਂ ਹੀ ਜਿਹੜਾ ਨਿੰਮ ਦਾ ਪੇੜ ਹੈ, ਇਹ ਵੀ ਕੁੜੱਤਣ ਬਹੁਤ ਜ਼ਿਆਦਾ ਹੁੰਦੀ ਹੈ, ਪਰ ਗੁਣ ਵੀ ਬੇਹਿਸਾਬੇ ਹੁੰਦੇ ਆ। ਤੁਸੀਂ ਦੇਖੋ, ਇੱਕ ਇਸ ਤੋਂ ਉੱਤੇ ਘੋਰ ਕਲਯੁੱਗ ਕੀ ਹੋਊਗਾ ਕਿ ਹਜ਼ਾਰਾਂ ਬੰਨੀਆਂ ਦੇ ਦਰਖਤ ਹੋਣਗੇ। ਠੰਡ ਤਾਂ ਸਾਰਿਆਂ 'ਤੇ ਸੇਮ ਹੀ ਪਈ ਆ, ਲੇਕਿਨ ਇਕੱਲੇ ਨਿੰਮਾਂ ਦੇ ਦਰਖਤ ਹੀ ਕਿਉਂ ਸੁੱਕੇ ਆ? ਇਹਦੇ 'ਤੇ ਵਿਚਾਰ ਕਰਨੀ ਬਣਦੀ ਸੀ, ਕਿਉਂਕਿ ਮੈਨੂੰ ਫੀਲ ਹੋਇਆ ਕਿ ਹਜ਼ਾਰਾਂ ਦੀ ਗਿਣਤੀ 'ਚ ਦਰਖਤ, ਕਈ ਜਗ੍ਹਾ 'ਤੇ ਮੈਂ ਇਹੋ ਜਿਹੇ ਵੀ ਦੇਖੇ ਕਿ ਜਿੱਥੇ ਪੱਚੀ ਪੱਚੀ ਤੀਹ ਤੀਹ ਦਰਖਤ ਲਗਾਤਾਰ ਹੀ ਲੱਗੇ ਆ, ਇਕੱਲੇ ਨਿੰਮ ਦੇ ਪੇੜ ਸੁੱਕੇ ਹੋਏ ਆ, ਬਾਕੀ ਸਾਰੇ ਹਰੇ ਆ। ਤਾਂ ਸੋਚਿਆ ਵੀ ਵੀਡੀਓ ਸ਼ੇਅਰ ਕਰੀਏ। ਤਾਂ ਮੇਰੇ ਘਰ ਦੇ ਵਿੱਚ ਵੀ ਦੋ ਸੀਗੇ, ਇੱਕ ਤਾਂ ਸਾਨੂੰ ਪੱਟਣਾ ਪਿਆ ਕਿਉਂਕਿ ਜਦੋਂ ਸੁੱਕ ਕੇ ਫਟਾਰਾ ਨਹੀਂ ਲਿਆ ਉਹਨੇ, ਬਿਲਕੁਲ ਟਾਹਣੀਆਂ ਸੁੱਕ ਚੁੱਕੀਆਂ ਸੀ, ਤਾਂ ਉਹਨਾਂ ਨੂੰ ਮਜਬੂਰੀ ਬਣ ਗਈ। ਨਹੀਂ ਤਾਂ ਇਹ ਇੰਨੇ ਕੁ ਗੁਣਕਾਰੀ ਦਰਖਤ ਹੁੰਦਾ ਵੀ ਜਿਹਦੇ ਤੋਂ ਲੱਖਾਂ ਦਵਾਈਆਂ ਬਣਦੀਆਂ, ਉਹਦੇ ਦਵਾਈਆਂ ਬਾਰੇ ਵੀਡੀਓ ਵੀ ਅਸੀਂ ਪਾਉਂਦੇ ਰਹਿੰਦੇ ਹਾਂ। ਤਾਂ ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਕਰੀਏ। ਇਸ ਤੋਂ ਉੱਤੇ ਕੁਦਰਤ ਦੀ ਕਰੋਪੀ ਆਪਾਂ ਕਹਿ ਸਕਦੇ ਹਾਂ ਕਿ ਗੁਣਕਾਰੀ ਐਡੇ ਜ਼ਬਰਦਸਤ ਗੁਣਾਂ ਦੀ ਥੈਲੀ ਜੋ ਇਹ ਦਰਖਤ ਆ, ਜੋ ਕਿ ਜੜ੍ਹ ਤੋਂ ਲੈ ਕੇ ਪੱਤਿਆਂ ਤੱਕ ਹਰ ਚੀਜ਼ ਇਹਦੀ ਕੰਮ ਆਉਂਦੀ ਆ। ਤਾਂ ਤੁਸੀਂ ਦੇਖੋ ਕੁਦਰਤ ਦਾ ਕਿੱਡਾ ਵੱਡਾ ਕਹਿਰ ਆ ਕਿ ਕਿਸੇ ਵੀ ਏਰੀਏ ਦੇ ਵਿੱਚ ਜਾ ਕੇ ਦੇਖ ਲਓ, ਤੁਹਾਨੂੰ ਨਿੰਮ ਦਾ ਦਰਖਤ ਹਰਾ ਨਹੀਂ ਦਿਖੂਗਾ। ਕੀ ਕਹਿਣਾ ਵੀ ਕੋਈ ਹਜ਼ਾਰਾਂ ਦੇ ਵਿੱਚੋਂ ਇੱਕ ਆ ਜੇ ਵੀ ਜਿਹੜਾ ਕੋਈ ਕੁਦਰਤ ਦੀ ਮਾਰ ਦੇ ਵਿੱਚ ਨਹੀਂ ਆਇਆ ਹੋਣਾ, ਪਰ ਸਾਨੂੰ ਨਹੀਂ ਕੋਈ ਦਿਖਿਆ, ਕਿਉਂਕਿ ਇੰਨੇ ਕੁ ਖੇਤ ਦੇ ਵਿੱਚ ਦੇਖਿਆ ਤਾਂ ਤਾਂ ਵੀ ਜੇ ਕਿਸੇ ਦੇ ਘਰਾਂ ਦੇ ਵਿੱਚ ਲੱਗੇ ਤਾਂ ਇਕੱਲੇ ਨਿੰਮ ਸੁੱਕੇ ਹੋਏ ਨਜ਼ਰ ਆਉਣਗੇ। ਧਿਆਨ ਨਾਲ ਗੌਰ ਕਰਕੇ ਦੇਖ ਲਿਓ। ਉਹੀ ਚੀਜ਼ ਸੱਚ ਤੇ ਕੱਚ ਚੁੱਭਣ ਵਾਲੀ। ਅਤੇ ਅੱਜ ਜਿਹੜਾ ਮਾਹੌਲ ਚੱਲੀ ਜਾਂਦਾ, ਅੱਜ ਜੋ ਸਰਕਾਰਾਂ ਦੇ ਦਬਦਬਾ ਚੱਲੀ ਜਾਂਦੇ ਆ, ਜੋ ਭਾਵੇਂ ਉਹ ਪੰਥ ਨੂੰ ਲੈ ਕੇ ਹੋਣ, ਭਾਵੇਂ ਕੋਈ ਲੋਕਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਹੋਣ, ਭਾਵੇਂ ਉਹ ਕਿਸਾਨਾਂ ਦੀ ਗੱਲ ਕਰ ਲਓ, ਜੋ ਦਿਨ ਰਾਤ ਸੱਪਾਂ ਦੀਆਂ ਸਿਰੀਆਂ 'ਤੇ ਪੈਰ ਰੱਖ ਕੇ ਲੋਕਾਂ ਨੂੰ ਰਿਜ਼ਕ ਦਿੰਦੇ ਆ, ਅਤੇ ਅੱਜ ਸਭ 'ਤੇ ਕਰੋਪੀ ਆ। ਇਸ ਤੋਂ ਉੱਤੇ ਆਪਾਂ ਕੀ ਕਹਿ ਸਕਦੇ ਹਾਂ ਵੀ ਕੁਦਰਤ ਨੂੰ ਵੀ ਇਹ ਚੀਜ਼ ਮਨਜ਼ੂਰ ਨਹੀਂ, ਕਿਉਂਕਿ ਕਲਯੁੱਗ, ਘੋਰ ਕਲਯੁੱਗ ਜਦੋਂ ਆਉਂਦਾ, ਉਹਦਾ ਅੰਤ ਵੀ ਬਹੁਤ ਛੇਤੀ ਹੁੰਦਾ ਹੁੰਦਾ। ਅਤੇ ਕਿੱਡੇ ਵੀ ਰਾਜਨੀਤਿਕ ਬੰਦੇ ਕਿੰਨਾ ਵੀ ਧੱਕਾ ਕਰ ਲੈਣ, ਜੰਗ ਹਮੇਸ਼ਾ ਜਿੱਤੀ ਜਾਂਦੀ ਹੈ ਤਾਂ ਸੱਚ ਦੀ ਹੀ ਜਿੱਤ ਹੁੰਦੀ ਹੈ। ਸੱਚ 'ਤੇ ਕੱਚ ਕੌੜੇ ਜ਼ਰੂਰ ਲੱਗਦੇ ਆ, ਸਰਕਾਰਾਂ ਨੂੰ ਲੱਗ ਰਹੇ ਆ। ਅਤੇ ਸ਼ਾਇਦ ਕੁਦਰਤ ਵੀ ਇਹਦਾ ਸੰਕੇਤ ਦਿੰਦੀ ਸੀ ਕਿ ਜਿਹੜੇ ਗੁਣਕਾਰੀ ਸਭ ਤੋਂ ਵੱਧ ਰੁੱਖ ਸੀਗੇ, ਉਹਨਾਂ ਦਾ ਇੱਕੇ ਦਮ ਖਤ ਇੱਕੇ ਦਮ ਖਤਮ ਹੋਣਾ, ਇਹ ਵੀ ਇੱਕ ਸੰਕੇਤ ਦਿੰਦਾ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਪੇਜ ਨੂੰ ਫੋਲੋ ਕਰਿਆ ਕਰੋ, ਤਾਂ ਕਿ ਅਸੀਂ ਹਰ ਵੀਡੀਓ ਉਹ ਪਾਉਣੇ ਹੁੰਦੇ ਆ ਜੋ ਕਿ ਕਿਸੇ ਨੂੰ ਫਾਇਦਾ ਪਹੁੰਚੇ ਉਸ ਦਾ। ਇਹ ਵੀਡੀਓ ਤਾਂ ਚਲੋ ਆਉਂਦੇ ਨੂੰ ਮੈਨੂੰ ਲੱਗਿਆ ਵੀ ਦੇਖੋ ਕੁਦਰਤ ਨੇ ਕਿੱਡਾ ਵੱਡਾ ਕਹਿਰ ਢਾਇਆ ਵੀ ਜਿਹੜਾ ਇੱਕੇ ਦਮ ਇਕੱਲੇ ਨਿੰਮ ਦੇ ਦਰੱਖਤ ਹੀ ਕਿਉਂ ਸੁੱਕੇ ਆ। ਅਤੇ ਇੱਥੋਂ ਇਹ ਸਾਬਤ ਹੁੰਦਾ ਕਿ ਰੱਬ ਜਦੋਂ ਬਦਲਾ ਲੈਣ 'ਤੇ ਆਉਂਦਾ, ਜੇ ਉਹ ਕੁਦਰਤ ਆਪਣਾ ਬਦਲਾ ਕਦੋਂ ਵੀ ਲੈਂਦੀ ਹੈ ਤਾਂ ਉਹ ਕਿਸੇ ਕਾਰਨ ਭਾਵੇਂ ਕਿੰਨੇ ਹਜ਼ਾਰਾਂ 'ਚੋਂ ਇੱਕ ਨੂੰ ਵੀ ਚੁਣ ਕੇ ਲਿਜਾ ਸਕਦੀ ਆ। ਤਾਂ ਇਹਦੇ ਤੋਂ ਕੋਈ ਵੀ ਨਹੀਂ ਜਿੱਤ ਸਕਦਾ, ਕੁਦਰਤ ਨੂੰ ਕੋਈ ਨਹੀਂ ਜਿੱਤ ਸਕਿਆ। ਦੋਸਤੋ, ਕਿਸਾਨੀ ਅੱਜ ਖਤਰੇ ਦੇ ਵਿੱਚ ਆ, ਜਿਹਦੇ ਨਾਲ ਲੱਖਾਂ ਹੀ ਬਿਜ਼ਨਸ ਪ੍ਰਭਾਵਿਤ ਹੋਣਗੇ ਜੇਕਰ ਕਿਸਾਨ ਜੰਗ ਜਿੱਤ ਲੈਣ। ਦੁਆਵਾਂ ਕਰਦੇ ਹਾਂ ਅਤੇ ਸਾਥ ਵੀ ਦੇਣਾ ਚਾਹੀਦਾ ਸਾਰੇ ਪੰਜਾਬ ਨੂੰ ਅਤੇ ਹਰ ਵਰਗ ਨੂੰ ਸਾਥ ਦੇਣਾ ਚਾਹੀਦਾ ਕਿ ਕਿਸਾਨ ਜੰਗ ਜਿੱਤ ਕੇ ਆਪਦੇ ਘਰ ਵਾਪਸ ਆਉਣ ਅਤੇ ਫਸਲਾਂ ਹਰੀਆਂ ਭਰੀਆਂ ਹੋਣ। ਧੰਨਵਾਦ ਦੋਸਤੋ।